ਖਬਰ ਹੁਸ਼ਿਆਰਪੁਰ ਦੇ ਥਾਣਾ ਚੱਬੇਵਾਲ ਅਧੀਨ ਆਉਂਦੇ ਪਿੰਡ ਲਹਿਲੀ ਕਲਾਂ ਤੋਂ ਹੈ, ਜਿੱਥੇ ਕਿ ਬੀਤੀ ਰਾਤ ਪਿੰਡ ਦੇ ਹੀ ਇੱਕ ਨੌਜਵਾਨ ਵੱਲੋਂ ਘਰ ਦੇ ਲਾਗੇ ਰਹਿੰਦੇ ਬਜ਼ੁਰਗ ਗੁਆਂਢੀ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦੇਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਹਿਚਾਣ ਮਨਜੀਤ ਸਿੰਘ ਪੁੱਤਰ ਮਹਿੰਗਾ ਸਿੰਘ ਵਾਸੀ ਪਿੰਡ ਲਹਿਲੀ ਕਲਾਂ ਵਜੋਂ ਹੋਈ ਹੈ, ਜਿਸ ਦੀ ਉਮਰ 60 ਕੁ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਘਟਨਾ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਕਾਤਲ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦਿਆਂ ਮ੍ਰਿਤਕ ਮਨਜੀਤ ਸਿੰਘ ਦੇ ਭਰਾ ਕੁਲਦੀਪ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਉਸ ਦਾ ਭਰਾ ਮਨਜੀਤ ਸਿੰਘ ਘਰੋਂ ਰੋਟੀ ਖਾਣ ਤੋਂ ਬਾਅਦ ਘਰ ਦੇ ਨਾਲ ਹੀ ਮੌਜੂਦ ਹਵੇਲੀ 'ਚ ਸੌਣ ਲਈ ਗਿਆ ਸੀ ਤਾਂ ਉਸ ਉੱਤੇ ਗੁਆਂਢ 'ਚ ਹੀ ਰਹਿੰਦੇ ਸੁਖਚੈਨ ਸਿੰਘ ਨਾਮ ਦੇ ਨੌਜਵਾਨ ਵੱਲੋਂ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਬਾਅਦ ਵਿੱਚ ਖੁਦ ਹੀ ਇਸ ਬਾਰੇ ਦੱਸ ਦਿੱਤਾ। ਉਹਨਾਂ ਦੱਸਿਆ ਕਿ ਜਦੋਂ ਸੁਖਚੈਨ ਸਿੰਘ ਵੱਲੋਂ ਕਤਲ ਕੀਤਾ ਗਿਆ ਤਾਂ ਉਹ ਸ਼ਰਾਬ ਦੇ ਨਸ਼ੇ 'ਚ ਧੁੱਤ ਸੀ। ਕੁਲਦੀਪ ਸਿੰਘ ਨੇ ਦੱਸਿਆ ਕਿ ਘਰ ਦੀ ਕੰਧ ਦੇ ਨਾਲ ਹੀ ਡੇਕ ਨੂੰ ਲੈ ਕੇ ਕੁਝ ਰੌਲਾ ਹੋਇਆ ਸੀ ਤੇ ਇਸੇ ਗੱਲ ਨੂੰ ਲੈ ਕੇ ਉਸ ਦੇ ਭਰਾ ਦਾ ਕਤਲ ਕੀਤਾ ਗਿਆ ਹੈ। ਦੂਜੇ ਪਾਸੇ ਮਾਮਲੇ ਦੀ ਪੜਤਾਲ ਕਰ ਰਹੇ ਥਾਣਾ ਚੱਬੇਵਾਲ ਦੇ ਐਸਐਚਓ ਅਜੈਬ ਸਿੰਘ ਔਜਲਾ ਨੇ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਮਨਜੀਤ ਸਿੰਘ ਦੀ ਲਾਸ਼ ਪੋਸਟਮਾਰਟਮ ਲਈ ਸਿਵਲ ਹਸਪਤਾਲ 'ਚ ਰਖਵਾ ਦਿੱਤੀ ਗਈ ਹੈ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਪੁਲਿਸ ਇਸ ਸਾਰੇ ਮਾਮਲੇ ਤੋਂ ਪਰਦਾ ਚੁੱਕ ਦੇਵੇਗੀ। ਹੁਸ਼ਿਆਰਪੁਰ ਦੇ ਉਸ ਦੇ ਨਾਲ ChetanKashyap ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ ਅੰਕਲ ਜੀ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਲਹਿਲੀ ਕਲਾਂ।
ਠੀਕ ਹੈ ਜੀ, ਇਹ ਕੀ ਗੱਲਬਾਤ ਹੋਈ ਘਰ ਦੇ ਵਿੱਚ ਇੱਕ ਤੁਹਾਡੇ ਬ੍ਰਦਰ?
ਆਹ ਇਹ ਕੰਧ ਦਾ ਦੂਜਾ ਸੀ, ਕਹਿੰਦਾ ਮੈਂ ਉਹਦੇ ਕਰਕੇ ਮਾਰਿਆ।
ਜੀ ਜੀ।
ਹੋਰ ਸਾਡੇ ਨਾਲ ਕੋਈ ਨਾ ਅਸੀਂ ਗਾਲ ਕੱਢੀ ਨਾ ਉਹਨੂੰ ਗਾਲ ਕੱਢੀ। ਉਹ ਤਾਂ ਅਸੀਂ ਜਿਸਲੇ ਗੁਆਂਢੀਆਂ ਨੇ ਮੁੰਡੇ ਨੂੰ ਦੱਸਿਆ ਵੀ ਚਾਚਾ ਡਿੱਗਿਆ ਪਿਆ ਵੀ ਜਾ ਦੇਖੋ, ਤਾਂ ਉਹ ਉਸਲੇ ਖਤਮ ਹੋਇਆ ਹੋਇਆ ਸੀਗਾ।
ਕੀ ਗੱਲ ਹੋਈ ਸੀ? ਘਰੋਂ ਕਹਿੰਦੇ ਰੋਟੀ ਖਾ ਕੇ ਗਏ।
ਰੋਟੀ ਖਾ ਕੇ ਗਿਆ ਉਹ ਆਪ ਜਾ ਕੇ। ਹੁਣ ਜਿੱਦਾਂ ਤੂੰ ਯਾਰ ਦੋਸਤ ਮੁੰਡਾ ਵੀ ਸਾਡਾ ਗੁਆਂਢੀ ਸੀਗਾ, ਇਹਨੇ ਘੰਟਾ ਡੇਢ ਡੇਢ ਗੱਲਾਂ ਬਾਤਾਂ ਕਰਦੇ ਹਨ, ਰੋਜ਼ ਹੀ ਕਰਦੇ ਸੀਗੇ।
ਠੀਕ ਹੈ ਜੀ।
ਬਸ ਉਹ ਫਿਰ ਹਾਂ ਜਿਸਲੇ ਉਹ ਘਰ ਨੂੰ ਚਲ ਗਿਆ, ਇਹ ਨਹੀਂ ਪਤਾ ਉਹ ਕਿ ਇਹ ਦਰਵਾਜ਼ਾ ਲਾਉਂਦੇ ਦੇ ਇਹਦੇ ਸੱਟਾਂ ਮਾਰੀਆਂ ਪਹਿਲਾਂ।
ਠੀਕ ਹੈ। ਕੀ ਮਾਰਿਆ ਕੀ, ਕੁਛ ਪਤਾ ਲੱਗਾ?
ਦਾਤ ਸੀਗਾ ਜੀ।
ਹੂੰ, ਹੂੰ, ਹੂੰ।
ਕਿੰਨੇ ਵਾਰ ਕੀਤੇ, ਕੁਛ ਪਤਾ ਬਜ਼ੁਰਗ?
ਇੱਕ ਉਹਦੇ ਮਗਰ ਸੀਗਾ, ਦੋ ਤਿੰਨ ਇੱਥੇ ਸੀ।
ਕੀ ਰੌਲਾ ਕੀ ਸੀਗਾ ਜੀ?
ਕਾਰਨ ਕੀ ਬਣਿਆ ਮੇਨ?
ਕਾਰਨ ਉਹ ਡੇਕਾਂ ਦਾ ਸੀ ਵੀ ਕੰਧ ਦਾ ਵੀ ਦੂਜਾ ਹੋਰ ਕਾਰਨ ਸਾਡੇ ਕੋਲ ਵੰਡ ਵਡਾਈਆਂ ਨਹੀਂ ਸੀ ਕੋਈ ਦੂਜੀ ਨਹੀਂ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਜਿਹਨੇ ਮਾਰਿਆ?
ਇਹ ਵੀ ਲਹਿਲੀ ਕਲਾਂ ਦਾ ਹੀ ਆ।
ਫੜ ਲਿਆ ਪੁਲਿਸ ਨੇ ਜੀ?
ਹਾਂ, ਫੜਿਆ ਇਹ।
ਇਹ ਗੁਆਂਢੀ ਹੈ ਜੀ ਇਹ ਵੀ?
ਆਹ ਇੱਕ ਘਰ ਛੱਡ ਕੇ ਆ।
ਇਹਦੀ ਕਿੰਨੀ ਕੁ ਉਮਰ ਹੈ?
30 ਕੁ ਸਾਲ ਦੀ ਹੋਊ।
ਕੀ ਨਾਮ ਹੈ ਜੀ ਇਹ ਮੁੰਡੇ ਦਾ?
ਉਦਾਂ ਦਾ ਜੀ ਭੌਂਟਾ ਕਰਕੇ ਸਾਡੇ ਨਾਂ ਦਾ ਸਾਨੂੰ ਵੀ ਨਹੀਂ ਪਤਾ। ਹਾਂਜੀ, ਸੁਖਚੈਨ ਸਿੰਘ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਨਸਾਫ ਮਿਲ ਜਵੇ, ਹੋਰ ਅਸੀਂ ਕੀ ਲੈਣਾ ਅਸੀਂ ਤਾਂ ਕਿਹੜਾ ਦੂਜਾ ਆ।
ਤੁਹਾਡੇ ਭਰਾ ਦੀ ਜਿਹਦੀ ਡੈਥ ਹੋਈ, ਉਹਦੀ ਫੈਮਿਲੀ ਵਗੈਰਾ ਚ ਕੌਣ ਹੈ?
ਕੋਈ ਨਹੀਂ।
ਬਹਿਓ ਨਹੀਂ ਸੀਗੇ ਉਹ?
ਨਹੀਂ।
ਤੇ ਉਹ ਹਵੇਲੀ ਰਹਿੰਦੇ ਸੀਗੇ ਜੀ?
ਉਹ ਹਵੇ ਰੋਟੀ ਖਾ ਕੇ ਹਵੇਲੀ ਆ ਜਾਣਾ ਦੂਜਾ ਆ।
ਨਾਮ ਕਿਆ ਸੀ ਉਹਨਾਂ ਦਾ?
ਮਨਜੀਤ ਸਿੰਘ।
ਉਮਰ ਕਿੰਨੀ ਸੀ?
67 65 ਹੋਊਗੀ ਜੀ।
ਠੀਕ ਹੈ ਜੀ। ਕਿੰਨੇ ਕੁ ਵਜੇ ਦੀ ਗੱਲ ਹੈ ਕੱਲ ਕੀ?
9 9:30 ਦੇ ਵਿੱਚ ਵਿੱਚ ਦੀ ਗੱਲ ਹੈ।
ਰਾਤ ਦੇ।
ਹਾਂ।
ਸਰ, ਇੱਕ ਚੱਬੇਵਾਲ ਦੇ ਪਿੰਡ ਲਹਿਲੀ ਕਲਾਂ ਤੋਂ ਕਤਲ ਦਾ ਮਾਮਲਾ ਆਇਆ ਜੀ, ਕੀ ਪੂਰਾ ਮੈਟਰ ਹੈ ਤੇ ਕੀ ਹੁਣ ਕਾਰਵਾਈ ਫਰਦਰ ਕੀਤੀ ਜਾ ਰਹੀ ਹੈ?
ਸਾਨੂੰ ਇੱਕ ਲਹਿਲੀ ਪਿੰਡ ਤੋਂ ਫੋਨ ਤੇ ਇਨਫੋਰਮੇਸ਼ਨ ਆਈ ਸੀ ਰਾਤੀ, ਤੇ ਉਹਦੇ ਵਿੱਚ ਅਸੀਂ ਮਨਜੀਤ ਸਿੰਘ ਪੁੱਤਰ ਮਹਿੰਗਾ ਸਿੰਘ, ਪਿੰਡ ਲਹਿਲੀ ਕਲਾਂ, ਇਹਨੂੰ ਇਹ ਡੈੱਡ ਬੋਡੀ ਲੈ ਕੇ ਤੇ ਅਸੀਂ ਕੱਲ ਸਿਵਲ ਹਸਪਤਾਲ 'ਚ ਜਮ੍ਹਾਂ ਕਰਾਈ ਆ। ਇਹਦੇ ਵਿੱਚ ਅਸੀਂ ਇੱਕ ਸੁਖਚੈਨ ਸਿੰਘ ਨਾਂ ਦੇ, ਕੋਠਾ ਇਹਦਾ ਨਾਂ ਆ, ਛੋਟਾ ਨਾਮ, ਉਹਨੂੰ ਪੁੱਛਗਿੱਛ ਲਈ ਲਿਆਂਦਾ। ਬਾਕੀ ਤਫਤੀਸ਼ ਚੱਲ ਰਹੀ ਆ। ਜੋ ਵੀ ਇਹਦੇ ਵਿੱਚ ਅੱਗੇ ਆਇਆ ਤੇ ਇਹਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ।
ਕੁਛ ਲੱਗਿਆ ਪਤਾ ਕਾਰਨ ਕੀ ਹੋਇਆ ਕਤਲ ਕਰਨ ਦਾ ਮੁੱਢਲੀ?
ਕਾਰਨ ਅਜੇ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਚੀਜ਼ ਦੇ ਨਾਲ ਕਾਰ ਤੇ?
ਇਹ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਜੋ ਵੀ ਉਹਨੇ ਬਰਾਮਦ ਕਰਵਾਇਆ ਤੇ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ।
ਇਕੱਲਾ ਹੀ ਵਿਅਕਤੀ ਸੀ?
ਇਹ ਅਜੇ ਤੱਕ ਇਹ ਇਕੱਲਾ ਹੀ ਦੱਸਦਾ ਜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.